15,000 ਸਰਪੰਚ ਨੇ ਲਿਆ ਹੈ ਤੇ ਸਰਪੰਚ ਨੇ 15,000 ਲਿਆ ਹੈ ਤੇ ਉਦੋਂ ਬਗੈਰ
ਕਮਰਾ ਸਾਡਾ ਆਇਆ ਸੀ ਤੇ 30,000 ਆਇਆ ਸੀ ਤੇ 15,000 ਕਢਵਾ ਕੇ ਅਸੀਂ ਦੇ ਦਿੱਤਾ। ਤੇ ਬੰਟੀ ਸਾਨੂੰ ਵਾਰੇ ਵਾਰ ਪਰੇਸ਼ਾਨ ਕਰਦਾ ਸੀ ਤੇ ਪੈਸੇ ਕਢਵਾ ਕੇ ਦਿਓ, ਪੈਸੇ ਦਿਓ।
ਬੰਟੀ ਕੌਣ ਹੈ?
ਬੰਟੀ ਸਰਪੰਚ ਸਾਹਿਬ ਹੈ।
ਪਿੰਡ ਦਾ?
ਨਾਮ ਆਇਆ ਨਹੀਂ ਹੈ।
ਹੈਂ? ਮੈਂ ਤਾਂ ਇਹਦੇ ਭੱਠੇ ਤੇ ਆ ਕੇ ਮੈਂ ਆਖਿਆ ਸ਼ਾਮ ਨੂੰ ਆਵੇ ਤਾਂ ਤੂੰ ਆਇਆ ਹੀ ਕੋਈ ਨਹੀਂ।
ਤੇ ਯਾਰ ਫੋਨ ਆਪੇ ਵੀ ਲਾ ਸਕਦੇ ਨੇ, ਨਹੀਂ ਲਾ ਸਕਦੇ ਨੇ?
ਨਹੀਂ, ਆਪੇ ਤਾਂ ਹੁਣ ਕੀ ਪਤਾ ਵੀ ਮੈਂ ਆਖਿਆ ਤੂੰ ਕੀ ਆਂਹਦਾ, ਮੈਂ ਉਹਦੇ।
ਮੈਂ ਤਾਂ ਸ਼ਹਿਰ ਹੀ ਹੈਗਾ ਆਇਆ।
ਹਾਂ, ਹਾਂ, ਤੇ ਮੈਂ ਸ਼ਾਮ ਨੂੰ ਆਵੇ ਦਾ ਮਕਾਨ।
ਅੱਛਾ, ਕਿਹੜੇ ਤੇ ਗਏ? ਜੇ ਹੈਗਾ ਯਾਰ, ਉਹਨਾਂ ਨੂੰ ਫੜਾਣੇ ਨੇ, ਅਗਲੀ ਕਿਸ਼ਤ ਦਾ ਬੰਦੋਬਸਤ ਹੋਣਾ ਨੇ, ਮੁੜ ਨਾ ਕਹਵੇ ਅਗਲੀ ਮੋਟੀ ਹੈਗੀ ਹੈ।
ਹੈਂ, ਕਿੰਨੇ ਫੜਾਣੇ?
ਹੁਣ 15 ਦੇਣਾ ਪੈਣਾ ਹੈ।
15?
ਹਾਂ।
ਅੱਛਾ।
ਕਿੱਥੇ ਗਏ ਹੁਣ? ਲੈ ਕੋਲ ਗਏ ਨਾਲ?
ਨਾਲ ਕੋਈ ਨਹੀਂ ਮੈਂ ਲੈ ਆਂਦੇ, ਮੈਂ ਆਖਿਆ ਉਹਨੇ ਨੂੰ ਆ ਹੀ ਜਾਵਾਂ ਤੇ ਘਰੇ।
ਯਾਰ, ਕੱਲ ਦੇਣੇ ਆਏ ਉਹਨਾਂ ਨੂੰ।
ਕੋਈ ਤਾਂ ਯਾਰ ਆਏ ਤਾਂ ਨੇ, ਮੈਂ ਇਧਰ ਆ ਕੇ ਤੈਨੂੰ ਦੇ ਦੇ ਆਂਦੇ।
ਅਸੀਂ ਅੱਜ ਘਰੇ ਬੈਠੇ ਆਂ।
ਗਰੀਬ ਬੰਦੇ ਅਸੀਂ, ਪੈਲੀ ਸਾਡੇ ਪਾਸਾ ਨਹੀਂ, ਤੁਸੀਂ ਐਵੇਂ ਮਾਰੀ ਜਾਂਦੇ ਨੇ। ਮੈਂ ਦੁਕਾਨ ਤੇ ਰਹਿ ਜਾਂਦੇ ਨੂੰ ਗੱਲ ਪੈ ਗਏ ਨੇ।
ਬਣ ਜਾਵੇ।
ਕਮਾਲ ਹੈ ਤੁਹਾਡੇ ਯਾਰ। ਜਵਾਕ ਬਣਾਇਆ। ਉਲਟਾ ਸਵੇਰੇ
ਮਾਮਲਾ ਜੀ, ਗੁਰਨਾਮ ਸਿੰਘ ਦਾ ਮਕਾਨ ਇੱਕ ਆਇਆ ਜੀ, ਠੀਕ ਹੈ। ਤੇ ਮਕਾਨ ਆਵਣ ਕਰਕੇ 30,000 ਆਇਆ ਹੈ ਤੇ ਉਹਦੇ ਵਿੱਚੋਂ ਵੀ ਨਾ 15,000 ਸਰਪੰਚ ਨੇ ਲਿਆ ਹੈ। ਤੇ ਸਰਪੰਚ ਨੇ 15,000 ਲਿਆ ਹੈ ਤੇ ਉਦੋਂ ਬਗੈਰ ਵੀ ਨਾ ਵੀ ਹੋਰ ਇੱਕ ਦੇ ਮਕਾਨ ਆਇਆ ਹੈ, ਉਹਦੇ ਕੋਲੋਂ 10,000 ਲਿਆ ਹੈ। ਤੇ ਇਹਨੂੰ ਗੁਰਨਾਮ ਸਿੰਘ ਨੂੰ ਪੁੱਛਿਆ ਨੇ ਵੀ 15,000 ਵੀ ਤੇਰੇ ਕੋਲ ਕਿੰਨੇ ਪੈਸੇ ਲਏ ਨੇ? ਇਹਨੇ ਆਖਿਆ ਵੀ ਮੇਰੇ ਕੋਲ 15,000 ਲਿਆ ਨੇ। ਉਸ ਬੰਦੇ ਨੇ ਵੀ ਮੰਨ ਲਓ ਕਿੰਦੇ ਕੋਲ 10 ਲਿਆ ਨੇ ਤੇ ਉਹਦੇ ਕੋਲ ਉਹਨੇ ਆਖਿਆ ਮੇਰੇ ਕੋਲ 10 ਲਿਆ ਨੇ। ਤੇ ਇੱਥੇ ਸਵਣਾ ਸਿੰਘ ਆਪਣਾ ਆਇਆ ਇੱਥੇ ਸਕੂਲੇ, ਤੇ ਉਦੋਂ ਬਗੈਰ ਵੀ ਉਹਨੇ ਪੁੱਛਿਆ ਵੀ ਪੈਸੇ ਮਕਾਨਾਂ ਦੇ ਆਏ ਨੇ ਤੇ ਵੀ ਠੀਕ ਠਾਕ ਦਿੱਤੇ ਨੇ। ਇਹਨਾਂ ਤਾਂ ਮੁੜ ਉਸ ਬੰਦੇ ਨੇ ਸ਼ਿਕਾਇਤ ਲਾਈ ਹੈ ਕਿੰਨੇ 10,000 ਰੁਪਈਆ ਦਿੱਤਾ ਹੈ, ਤੇ ਗੁਰਨਾਮ ਨੇ ਵੀ ਕਹਿ ਦਿੱਤਾ ਵੀ ਮੇਰੇ ਕੋਲ ਵੀ 15 ਲਿਆ ਨੇ, ਠੀਕ ਹੈ। ਤੇ